ਸਾਰੰਗ ਮਹੱਲਾ ਪੰਝੁਆ ਅਬ ਮੂਰੂ ਠਾਕਰ ਸਿਹੁ ਮਨਮਾਨਾ ਸਾਧ ਕ੍ਰਿਪਾਲ ਦਿਆਲ ਭਏ ਹੈ ਏ ਛੇਦਿਓ ਦੁਸ਼ਟ ਬਿਗਾਨਾ ਰਹਾਉ ਤੁਮਹੀ ਸੁੰਦਰ ਤੁਮਹਿ ਸਿਆਨੇ ਤੁਮਹੀ ਸੁਗਰ ਸੁਜਾਨਾ ਸਗਲ ਜੋਗ ਅਰ ਗਿਆਨ ਧਿਆਨ ਇਕ ਨਿਮਖ ਨਾ ਕੀਮਤ ਜਾਨਾ ਤੁਮਹੀ ਨਾਇਕ ਤੁਮਹਿ ਛਤਰਪਤ ਤੁਮੂ ਪੂਰ ਰਹੇ ਭਗਵਾਨਾ ਪਾਉ ਮੋ ਦਾਨ ਸੰਤ ਸੇਵਾ ਹਰ ਨਾਨਕ ਸਦ ਕੁਰਬਾਨਾ ਸਾਰ ਮਹੱਲਾ ਪੰਜਵਾਂ ਮੇਰਾ ਮਨ ਚੀਤ ਆਏ ਪ੍ਰੇਰੰਗਾ ਵਿਸਰੇ ਉਹ ਤੰਦ ਬੰਦ ਮਾਇਆ ਕੋ ਰਜਨ ਸਬਾਈ ਜੰਗਾ ਰਹਾਉ ਹਰ ਸੇਵੋ ਹਰਿ ਦੇਵ ਸੋਭ ਹਰ ਪਾਇਆ ਸਤ ਸੰਗਾ ਐਸੋ ਮਿਲੇਉ ਮਨੋਹਰ ਪ੍ਰੀਤਮ ਸੁਖ ਪਾਏ ਮੁਖ ਮੰਗਾ ਪ੍ਰਿਉ ਆਪਣਾ ਗੁਰਬਸ ਕਰਦੀਨਾ ਭੋਗੋ ਭੋਗਨ ਸੰਗਾ ਨਿਰਪਉ ਭਏ ਨਾਨਕ ਪਉ ਮਿਟਿਆ ਹਰ ਪਾਏ ਉਹ ਪਾਠੰਗਾ ਸਾਰੰਗ ਮਹੱਲਾ 5 ਹਰ ਜੀਉ ਕੇ ਦਰਸ਼ਨ ਕਉ ਕੁਰਬਾਨੀ ਬਚਨ ਨਾਦ ਮੇਰੇ ਸਰਵਨਹੁ ਪੂਰੇ ਦੇਹਾ ਪ੍ਰਯ ਅੰਖ ਸੁਮਾਨੀ ਰਹਾਉ ਛੂਟਰ ਤੇ ਗੁਰ ਕੀ ਸੁਹਾਗਨ ਹਰ ਪਾਉ ਸੁਗੁੜ ਸੁਜਾਨੀ ਜਿਹ ਘਰ ਮਹਿ ਬੈਸਨ ਨਹੀਂ ਪਾਵਤ ਸੋ ਥਾਨ ਮਿਲਿਓ ਬਾਸਾਨੀ ਓਨ ਕੈ ਬਾਸ ਆਇਓ ਭਗਤ ਬਚਲ ਜਿਨ ਰਾਖੀ ਆਨ ਸੰਤਾਨੀ ਕਹੋ ਨਾਨਕ ਹਰ ਸੰਗ ਮਨ ਮਾਨਿਆ ਸਬ ਚੂ ਕੀ ਕਾਨ ਲੋਕਾਨੀ ਸਾਰੰਗ ਮਹੱਲਾ ਪੰਜਵਾਂ ਅਬ ਮੇਰੋ ਪੰਜਾਂ ਤੀ ਸੰਗ ਟੂਟਾ ਦਰਸ਼ਨ ਦੇਖ ਭਏ ਮਨ ਆਨੰਦ ਗੁਰ ਕਿਰਪਾ ਤੇ ਛੂਟਾ ਰਹਾਉ ਵਿਖਮ ਥਾਨ ਬਹੁਤ ਬਹੁ ਧਰਿਆ ਅਨਕ ਰਾਖ ਸੂ ਰੂਪਾ ਵਿਖਮ ਗਾਰ ਕਰ ਪਹੁੰਚੈ ਨਾਹੀ ਸੰਤ ਸਾਨਤ ਭਏ ਲੂਟਾ ਬਹੁਤ ਖਜ਼ਾਨੇ ਮੇਰੇ ਪਾਲ ਪਰਿਆ ਮੋਹੋਂ ਲਾਲੀਆ ਕੂਟਾ ਜਨ ਨਾਨਕ ਪ੍ਰਭ ਕਿਰਪਾ ਧਾਰੀ ਤਉ ਮਨ ਮਹਿ ਹਰ ਰਸ ਕੂਟਾ ਸਾਰੰਗ ਮਹੱਲਾ ਪੰਜਵਾਂ ਅਬ ਮੇਰੋ ਠਾਕੁਰ ਸਿਓ ਮਨ ਲੀਨਾ ਪ੍ਰਾਨਦਾਨ ਗੁਰਪੂਰੈ ਦਿਆ ਉਰਜਾਇਓ ਜਿਉਂ ਜਲ ਮੀਨਾ ਰਹਾਉ ਤਾਮ ਕ੍ਰੋਧ ਲੋਭ ਮਦ ਮਤਸਰ ਇਹ ਅਰਪ ਸਗਲ ਦਾਨ ਤੀਨਾ ਮੰਤਰ ਦਰੜਾਏ ਹਰ ਔਖਦ ਗੁਰਦਿਓ ਤਉ ਮਿਲਿਓ ਸਗਲ ਪਰਬੀਨਾ ਗ੍ਰਹ ਤੇਰਾ ਤੂੰ ਠਾਕੁਰ ਮੇਰਾ ਗੁਰ ਹਉ ਖੋਈ ਪ੍ਰਵਦੀਨਾ ਕਹੋ ਨਾਨਕ ਮੈਂ ਸਹਜ ਘਰ ਪਾਇਆ ਹਰ ਭਗਤ ਭੰਡਾਰ ਖਜ਼ੀਨਾ ਸਾਰੰਗ ਮਹੱਲਾ ਪੰਜਵਾਂ ਮੋਹਨ ਸਭ ਜੀ ਤੇਰੇ ਤੂੰ ਤਾਰਹਿ ਸੁਟਹਿ ਸੰਘਾਰ ਨਿਮਖ ਕਿਰਪਾ ਤੇ ਕੋਟ ਬ੍ਰਹਮੰਡ ਉਧਾਰ ਰਹਾਉ ਕਰਹਿ ਅਰਦਾਸ ਬਹੁਤ ਬੇਨੰਤੀ ਨਿਮਖ ਨਿਮਖ ਸਮਾਰਹਿ ਹੋ ਹੋ ਕਿਰਪਾਲ ਦੀਨ ਦੁਖ ਭੰਜਨ ਹਾਥ ਦੇ ਨਿਸਤਾਰਹਿ ਕਿਆ ਏ ਪੂਪਤ ਬਪਰੇ ਕਹੀਐ ਕਹੋ ਏ ਕਿਸਨੋ ਮਾਰਹਿ ਰਾਖ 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 ਸੁਖ ਦਾਤੀ ਸਬ ਨਾਨਕ ਜਗਤ ਤੁਮਾਰਹਿ ਸਾਰਗ ਮਹੱਲਾ ਪੰਝਵਾਂ ਆਬ ਮੋਇ ਏ ਧਨ ਪਾਇਓ ਹਰ ਨਾਮਾ ਭਏ ਅਚਿੰਤ ਤ੍ਰਿਸ਼ਣ ਸਭ 부ਜੀ ਹੈ ਇਹੋ ਲਿਖਿਓ ਲੇਖ ਮਥਾਮਾ ਰਹਾਉ ਖੋਜਤ ਖੋਜਤ ਭਇਓ ਬੈਰਾਗੀ ਫਿਰ ਆਇਓ ਦੇਗਰਾਮਾ ਗੁਰ ਕਿਰਪਾਲ ਸੌਦਾ ਇਹੋ ਜੋਰਿਓ ਹੱਥ ਚਰਿਓ ਲਾਲ ਅਗਾਮਾ ਆਨ ਬਾਪਾਰ ਬਨਜ ਜੋ ਕਰਿਐ ਤੇਤੇ ਦੁਖ ਸਹਾਮਾ ਗੋਬਿੰਦ ਭਜਨ ਕੇ ਨਿਰਭੈ ਵਪਾਰੀ ਹਰ ਰਾਸ ਨਾਨਕ ਰਾਮ ਨਾਮਾ ਸਾਰੰਗ ਮਹੱਲਾ ਪੰਜਵਾਂ ਮੇਰਾ ਮਨ ਮਿਸਤ ਲੱਗੇ ਪ੍ਰਿਆ ਬੋਲਾ ਗੁਰ ਬਾਹ ਪਕਰ ਪ੍ਰਭ ਸੇਵਾ ਲਾਏ ਸਦदयाल ਹਰ ਢੋਲਾ ਰਹਾਉ ਪ੍ਰਭ ਤੂੰ ਠਾਕੁਰ ਸਰਬ ਪ੍ਰਤਪਾਲਕ ਮੋਹਿ ਕਲਤਰ ਸਹਿਤ ਸਭ ਗੋਲਾ ਮਾਣ ਤਾਣ ਸਭ ਤੂੰ ਹੈ ਤੂੰ ਹੈ ਇਕ ਨਾਮ ਤੇਰਾ ਮੈਂ ਬੋਲਾ ਜੇ ਤਖਤ ਬਸਾਲ ਹੈ ਤੋ ਦਾਸ ਤੁਮਾਰੇ ਕਾਸ ਬਡਾਵੇ ਕੀ ਤਕ ਬੋਲਾ ਜਨ ਨਾਨਕ ਕਹਿ ਪ੍ਰਭ ਪੁਰਖ ਬੁਧਾਤੇ ਮੇਰੇ ਠਾਕੁਰ ਅਗਹਿ ਅਤੋਲਾ ਸਾਰੰਗ ਮਹੱਲਾ ਪੰਜਵਾਂ ਰਸਨਾ RAM ਕਹਿਤ ਗੁਣ ਸੋਹੰ ਏਕ ਨਿਮਖ ਪਾਏ ਸਮਾਵੈ ਦੇਖ ਚਰਿਤ ਮਨ ਮੋਹੰ ਰਹਾਉ ਜਿਸ ਸੁਣਿਆ ਮਨ ਹੋਇ ਰਹਾਸ ਅਤਿ ਰਿਧੈ ਮਾਨ ਦੁਖ ਜੋ ਹੰ ਸੁਖ ਪਾਇਓ ਦੁਖ ਦੂਰ ਪਰਾਇਓ ਬਾਣੇ ਆਈ ਪ੍ਰਭ ਤੋ ਹੰ ਕਿਨ ਵਿਖ ਗਏ ਮਨ ਨਿਰਮਲ ਹੋਈ ਹੈ ਗੁਰ ਕਾਢੇ ਮਾਇਆ ਦਰੋਹੰ ਕਹੋ ਨਾਨਕ ਮੈਂ ਸੋ ਪ੍ਰਭ ਪਾਇਆ ਕਰਨ ਕਾਰਨ ਸਮਰਾਥੋ ਹੰ ਸਾਰੰ ਮਹੱਲਾ ਪੰਜਵਾ ਨੈਨੋ ਹੂੰ ਦੇਖਿਓ ਚਲਤ ਤਮਾਸ਼ਾ ਸਭ ਹੂੰ ਦੂਰ ਸਭ ਹੂੰ ਤੇ ਨੇਰੈ ਅਗਮ ਅਗਮ ਘਟ ਵਾਸਾ ਰਹਾਉ ਅਪੂਲ ਨਾ ਪੂਲੇ ਲਿਖਿਓ ਨਾ ਚਲਾਵੇ ਮਤਾ ਨਾ ਕਰੇ ਪਚਾਸਾ ਖਿਨ ਮਹਿ ਸਾਜ ਸਵਾਰ ਬਨਾ ਹੈ ਭਗਤ ਵਛਲ ਗੁਣਤਾਸਾ ਅੰਧ ਕੂਪ ਮਹਿ ਦੀਪਕ ਬਲਿਓ ਗੁਰ ਰਤਾ ਕੀਓ ਪਰਗਾਸਾ ਕਹੋ ਨਾਨਕ ਦਰਸ ਪੇਖ ਸੁਖ ਪਾਇਆ ਸਭ ਪੂਰਨ ਹੋਈ ਆਸਾ ਸਾਰਿ ਮਹੱਲਾ ਪੰਜੁਆ ਚਰਨਹਿ ਗੋਬਿੰਦ ਮਾਰਗ ਸੁਹਾਵਾ ਆਨ ਮਾਰਗ ਜੀਤਾ ਕਿਛ ਧਾਈਐ ਤੇਤੋ ਹੀ ਦੁਖ ਹਾਵਾ ਰਹਾਉ ਨੇਤਰ ਪਨੀਤ ਭਏ ਦਰਸ ਪੀਖੇ ਹਸਤ ਪਨੀਤ ਟਹਿਲਾਵਾ ਹਿਰਦਾ ਪਨੀਤ ਹਿਰਦੈ ਹਰ ਬਸਿਓ ਮਸਤ ਪਨੀਤ ਸੰਤ ਤੂਰਾਵਾ ਸਰਬੰਧਾਨ ਨਾਮ ਹਰ ਹਰ ਕੈ ਜਿਸ ਕਰਮ ਲਿਖਿਆ ਤਿਨ ਪਾਵਾ ਜਨ ਨਾਨਕ ਕਉ ਗੁਰੂ ਪੂਰਾ ਭੇਟਿਓ ਸੁਖ ਸਹਜੇ ਅਨੰਦ ਬਿਹਾਵਾ ਸਾਰਿ ਮਹੱਲਾ ਪੰਜਵਾਂ ਤਿਆਉ ਅੰਤਿਬਾਰ ਨਾਮ ਸਖਾ ਜਹ ਮਾਤ ਪਿਤਾ ਸੁਤ ਭਾਈ ਨ ਪਹੁੰਚੈ ਤਹਾਂ ਤਹਾਂ ਤੂ ਰਖਾ ਰਹਾਉ ਅੰਧ ਕੂਪ ਗ੍ਰਹਿ ਮਹਿ ਤਿਨ ਸਿਮਰਿਓ ਜਿਸ ਮਸਤਕ ਲੇਖ ਲਿਖਾ ਖੂਲੇ ਬੰਦਨ ਮੁਕਤ ਗੁਰ ਕੀਨੀ ਸਭ ਤੂੰ ਹੈ ਤੂੰ ਹੀ ਦਿਖਾ ਅੰਮ੍ਰਿਤ ਨਾਮ ਪੀਆ ਮਨ ਤ੍ਰਿਪਤਿਆ ਅਗਾਈ ਰਸਨ ਚਖਾ ਕਹੋ ਨਾਨਕ ਸੁਖ ਸਹਿਜ ਮੈਂ ਪਾਇਆ ਗੁਰ ਲਾਹੀ ਸਗਲ ਤਿਖਾ ਸਾਰਿ ਮਹੱਲਾ ਪੰਜਵਾਂ ਗੁਰ ਮਿਲਿਆ ਸੇ ਪ੍ਰਭੂ ਧਿਆਇਆ ਪਈਓ ਕਿਰਪਾਲ ਦਿਹਾਲ ਦੁਖ ਭੰਜਨ ਲੱਗੈ ਨਾ ਕਾਤੀ ਬਾਇਆ ਰਹਾਉ ਜੀਤੇ ਸਾਸ ਸਾਸ ਹਮ ਲੇਤੇ ਤੇਤੇ ਹੀ ਗੁਣ ਗਾਇਆ ਨਿਮਖ ਨ ਬਿਸਰੈ ਘਰੀ ਨ ਬਿਸਰੈ ਸਦ ਸੰਗੇ ਜਤ ਜਾਇਆ ਹਉ ਬਲ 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 ਚਰਨ ਕਮਲ ਕੋ ਬਲ ਬਲ ਗੁਰ ਦਰਸਾਇਆ ਕਹੋ ਨਾਨਕ ਕਾਹੂ ਪਰਵਾਹਾ ਜੋ ਸੁਖ ਸਾਗਰ ਮੈਂ ਪਾਇਆ ਸਾਰਿ ਮਹੱਲਾ ਪੰਜੁਆ ਮੇਰਾ ਮਨ ਸ਼ਬਦ ਲਗੋ ਗੁਰ ਮੀਠਾ ਖੁੱਲਿਓ ਕਰਮ ਭਇਓ ਪ੍ਰਗਾਸਾ ਕਟ ਕਟ ਹਰ ਹਰ ਢੀਠਾ ਰਹਾਉ ਪਾਰ ਬ੍ਰਹਮ ਆਜੋਨੀ ਸੰਭੋ ਸਰਬ ਥਾਨ ਘਟ ਬੀਠਾ ਪਇਓ ਪ੍ਰਾਪਤ ਅੰਮ੍ਰਿਤ ਨਾਮਾ ਬਲ ਬਲ ਪ੍ਰਭ ਚਰਨ ਢੀਠਾ ਸਤ ਸੰਗਤ ਕੀ ਰੇਣ ਮੁਖ ਲਾਗੀ ਕੀ ਏ ਸਗਲ ਤੀਰਥ ਮਜਨੀਠਾ ਕਹ ਨਾਨਕ ਰੰਗ ਚਲੂਲ ਭਏ ਹੈ ਹਰ ਰੰਗ ਨਾ ਲਹਿ ਮਜੀਠਾ ਸਾਰੰਗ ਮਹੱਲਾ ਪੰਜਵਾਂ ਹਰ ਹਰ ਨਾਮ ਦੀਓ ਗੁਰ ਸਾਥੇ ਨਿਮਖ ਬਚਨ ਪ੍ਰਭ ਹਿਰੈ ਬਸਿਓ ਸਗਲ ਭੂਖ ਮੇਰੀ ਲਾਥੇ ਰਹਾਉ ਕਿਰਪਾ ਨਿਧਾਨ ਗੁਣ ਨਾਇਕ ਠਾਕੁਰ ਸੁਖ ਸਮੂ ਸਬਨਾਥੇ ਏਕ ਆਸ 모ਹੇ ਤੇਰੀ ਸੁਆਮੀ ਔਰ ਦੁਤੀਆ ਆਸ ਬਰਾਥੇ ਨੈਣ ਤ੍ਰਿਪਤਾਸੇ ਦੇਖ ਦਰਸਾਵਾ ਗੁਰ ਕਰ ਧਾਰੇ ਮੇਰੇ ਮਾਥੇ ਕਹੋ ਨਾਨਕ ਮੈਂ ਅਤਲ ਸੁਖ ਪਾਇਆ ਜਨਮ ਮਰਨ ਭੈ ਲਾਥੇ ਸਾਰੰਗ ਮਹੱਲਾ ਪੰਜਵਾ ਰੇ ਮੂੜੇ ਥਾਨ ਕਾਹੇ ਕਤ ਜਾਈ ਸੰਗਮਨੋਹਰ ਅਮਰਤ ਹੈ ਰੇ ਫੂਲ ਫੂਲ ਬਿਖ ਖਾਈ ਰਹਾਉ ਪ੍ਰਭ ਸੁੰਦਰ ਚਤੁਰ ਅਨੂਪ ਬਧਾਤੇ ਤਿਸ ਸਿਓ ਰੋਚ ਨਹੀਂ ਰਾਈ ਮੋਹਨ ਸਿਓ ਬਾਵਰ ਮਨ ਮੋਹਿਓ ਝੂਠ ਠਗੋਰੀ ਪਾਈ ਭਇਓ ਦਿਆਲ ਕਿਰਪਾਲ ਦੁਖ ਹਰਤਾ ਸੰਤਨ ਸਿਓ ਬਨ ਆਈ ਸਗਲ ਨਿਧਾਨ ਘਰੈ ਮਹਿ ਪਾਈ ਕਹੋ ਨਾਨਕ ਜੋਤ ਸਮਾਈ ਸਾਰੰ ਮਹੱਲਾ ਪੰਜਵਾਂ ਵੰਗ ਪ੍ਰਿਆ ਪ੍ਰੀਤ ਚੀਤ ਪਹਿਲਰੀਆ ਜੋ ਤਉ ਬਚਨ ਦਿਓ ਮੇਰੇ ਸਤਿਗੁਰ ਤਉ ਮੈਂ ਸਾਜ ਸਿੰਗਰੀਆ ਰਹਾਉ ਹਮ ਭੂਲੇ ਹੰ ਤੁਮ ਸਦਾ ਅਭੂਲਾ ਹਮ ਪਤਤ ਤੁਮ ਪਤਤ ਉਧਰੀਆ ਹਮ ਨੀਚ ਬਿਰਖ ਤੁਮ ਮੈਲਾਗਰ ਲਾਜ ਸੰਗ ਸੰਗ ਬਸਰੀਆ ਤੁਮ ਗੰਭੀਰ ਧੀਰ ਉਪਕਾਰੀ ਹਮ ਕਿਆ ਬਪਰੇ ਜੰਤਰੀਆ ਗੁਰ ਕਿਰਪਾਲ ਨਾਨਕ ਹਰ ਮੇਲਿਓ ਤਉ ਮੇਰੇ ਸੂਖ ਸੇ ਜਰੀਆ ਸਾਰੰਗ ਮਹੱਲਾ ਪੰਜਵਾਂ ਮਾਨੇ ਹੋਏ ਦਿਨ ਸਧਨ ਪਰਵਾਨਾ ਸਫਲਤੇ ਘਰੀ ਸੰਜੋਗ ਸੁਹਾਵੇ ਸਤ ਗੁਰ ਸੰਗ ਗਿਆਨ ਨਾ ਰਹਾਉ ਤਨ ਸੁਭਾਗ ਧਨ ਸੁਹਾਗਾ ਤਨ ਦੇਤ ਜਿਨ ਮਾਨਾ ਇਹੋ ਤਨ ਤੁਮਰਾ ਸਭ ਗ੍ਰਹਿ ਧਨ ਤੁਮਰਾ ਹੀਓ ਕਿਓ ਕੁਰਬਾਨਾ ਕੋਟ ਲੱਖ ਰਾਜ ਸੁਖ ਪਾਈ ਇਕ ਨਿਮਖ ਪੇਖ ਦ੍ਰਿਸ਼ਟਾਨਾ ਜੋ ਕਹੋ ਮੁਖਹੁ ਸੇਵਕ ਇਹ ਬੈਸੀਐ ਸੁਖ ਨਾਨਕ ਅੰਤ ਨਾ ਜਾਣਾ ਸਾਰੰਗ ਮਹਲਾ 5 ਅਬ ਮੋਰੋ ਸਹਿ ਸਾ ਦੂਖ ਗਿਆ ਔਰ અપਾਵ ਸਗਲ ਤਿਆਗ ਛੋਡੇ ਸਤਗੁਰ ਸਰਣ ਪਿਆ ਰਹਾਉ ਸਰਬ ਸਿੱਧ ਕਾਰਜ ਸਭ ਸਵਰੇ ਅੰਗ ਰੋਗ ਸਗਲ ਹੀ ਖਿਆ ਕੋਟ ਪਰਾਧ ਖਿਨਮਹਿ ਖਉ ਭਈ ਹੈ ਗੁਰ ਮਿਲ ਹਰ ਹਰ ਕਹਿਆ ਪੰਚਦਾਸ ਗੁਰ ਵਸਗਤ ਕੀਨੇ ਮਨ ਨਿਹਚਲ ਨਿਰਭਇਆ ਆਏ ਨਾ ਜਾਵੇ ਨਾ ਕਤਹੀ ਡੋਲੇ ਤੇਰੇ ਨਾਨਕ ਰਾਜਿਆ ਸਾਰੰਗ ਮਹੱਲਾ ਪੰਜੂਆ ਪ੍ਰਭ ਮੇਰੋ ਏਤੇ ਉਤ ਸਦਾ ਸਹਾਈ ਮਨਮੋਹਨ ਮੇਰੇ ਜੀ ਕੋ ਪਿਆਰੂ ਕਮਨ ਕਹਾ ਗੁਣ ਗਾਈ ਰਹਾਉ ਖੇਲ ਖਲਾਏ लाਡ ਲਡਾਵੇ ਸਦਾ ਸਦਾ ਅਨਦਾਈ ਪ੍ਰਤ ਪਾਲੈ ਬਾਰਕ ਕੀ ਨਿਆਈ ਜੈਸੇ ਮਾਤ ਪਿਤਾਈ ਿਸ ਬਿਨ ਨਿਮਕ ਨਹੀਂ ਰਹਿ ਸਕੀਐ ਬਿਸਰਨਾ ਕਬ ਹੂੰ ਜਾਈ ਕਹੋ ਨਾਨਕ ਮਿਲ ਸੰਤ ਸੰਗਤ ਤੇ ਮਗਨ ਭਏ ਲਿਵਲਾਈ ਸਾਰੰਗ ਮਹੱਲਾ ਪੰਜਵਾਂ ਆਪਣਾ ਮੀਤ ਸੁਆਮੀ ਗਾਈਐ ਆਸ ਨਾ ਅਵਰ ਕਾਹੂ ਕੀ ਜੈ ਸੁਖ ਦਾਤਾ ਪ੍ਰਭ ਧਿਆਈਐ ਰਹਾਉ ਸੂਖ ਮੰਗਲ ਕਲਿਆਣ ਜਿਸਹਿ ਕਰ ਤਿਸੇ ਹੀ ਸਰਨੀ ਪਾਈਐ ਤਿਸਹਿ ਤਿਆਗ ਮਨੁਖ ਜੀ ਸੇਵਹੁ ਤਉ ਲਾਜ ਲੂਨ ਹੋਇ ਜਾਈਐ ਏਕ ਓਟ ਪਕਰੀ ਠਾਕੁਰ ਕੀ ਗੁਰ ਮੇਲ ਮਤਬੁਧ ਪਾਈਐ ਗੁਣ ਨਿਧਾਨ ਨਾਨਕ ਪ੍ਰਭ ਮਿਲਿਆ ਸਗਲ ਚੁਕੀ ਮੋਹਤਾਈਐ ਸਾਰੰ ਮਹਲਾ 5 ਓਟ ਸਤਾਣੀ ਪ੍ਰਭ ਜੀਓ ਮੇਰਾ ਦ੍ਰਿਸ਼ਟ ਨਾ ਲਿਹਾਵੋ ਅਵਰ ਕਾਹੂ ਕਹੋ ਮਾਨ ਮਹਤ ਪ੍ਰਭ ਤੇਰੇ ਰਹਾਉ ਅੰਗੀਕਾਰ ਕਿਯੋ ਪ੍ਰਭ ਆਪਣੇ ਕਾਢ ਲੀਆ ਬਿਖ ਕੇ ਰੈ ਅੰਮ੍ਰਿਤ ਨਾਮ ਔਖਦ ਮੁਖ ਦੀਨੋ ਜਾਏ ਪਿਆ ਗੁਰ ਪੈਰੈ ਕਮ ਨਿ ਉਪਮਾ ਕਹੋ ਏਕ ਮੁਖ ਨਿਰਗੁਣ ਕੇ ਦਾਤੇ ਰੈ ਕਾਟ ਸਿਲਕ ਜੋ ਆਪਣਾ ਕੀਨੋ ਨਾਨਕ ਸੂਖ ਖਨੇਰੇ ਸਾਰਿੰਗ ਮਹੱਲਾ ਪੰਜਵਾ ਰਬ ਸਿਮਰਤ ਦੁਖ ਬਨਾਸੀ ਭਇਓ ਕਿਰਪਾਲ ਜੀ ਸੁਖ ਦਾਤਾ ਹੋਈ ਸਗਲ ਖਲਾਸੀ ਰਹਾਉ ਅਵਰਨਾ ਕੋ ਸੁਜੈ ਪ੍ਰਭ ਬਿਨ ਕਹੋ ਕੋ ਕਿਸ ਪਹਿ ਜਾਸਤੀ ਜਿਉ ਜਾਣ ਹੋ ਤਿਉ ਰਾਖੋ ਠਾਕੁਰ ਸਬ ਕਿਛ ਤੁਮਹੀ ਪਾਸਤੀ ਹਾਥ ਦੇ ਰਾਖੇ ਪ੍ਰਭ ਆਪਣੇ ਸਦ ਜੀਵਨੇ ਅਬ ਨਾਸਤੀ ਕਹੋ ਨਾਨਕ ਮਨ ਅਨੰਦ ਭਇਆ ਹੈ ਕਾਟੀ ਜਮ ਕੀ ਫਾਸਤੀ ਸਾਰੰਗ ਮਹੱਲਾ ਪੰਜਵਾਂ ਮੇਰੋ ਮਨ ਜਤ ਕਤ ਤੁਝ ਹੈ ਸੁਮਹਾਰੇ ਹਮ ਬਾਰਕ ਦੀਨ ਪਿਤਾ ਪ੍ਰਭ ਮੇਰੇ ਜਿਉ ਜਾਣੈ ਤਿਉ ਪਾਰੈ ਰਹਾਉ ਜਬ ਭੁਖੋ ਤਬ ਭੋਜਨ ਮੰਗੈ ਅਗਾਏ ਸੂਖ ਸਗਹਾਰੇ ਤਬ ਅਰੋਗ ਜਬ ਤੁਮ ਸੰਗ ਬਸਤੋ ਛੁਟਕਤ ਹੋਏ ਰਵਾਰੈ ਕਮਨ ਬਸੇਰੋ ਦਾਸ ਦਾਸਨ ਕੋ ਥਾਪਿਓ ਥਾਪਨ ਹਾਰੈ ਨਾਮ ਨ ਬਿਸਰੈ ਤਬ ਜੀਵਨ ਪਾਈਐ ਬਿੰਤੀ ਨਾਨਕ ਇਹ ਸਾਰੈ ਸਾਰੰਗ ਮਹੱਲਾ ਪੰਜਵਾਂ ਮਨ ਤੇ ਪੈ ਭਉ ਦੂਰ ਪਰਾਇਓ ਲਾਲ ਬਿਆਲ ਗੁਲਾਲ ਲਾਡਲੇ ਸਹਜ ਸਹਜ ਗੁਣ ਗਾਇਉ ਰਹਾਉ ਗੁਰ ਬਚਨਾਤ ਕਮਾਤ ਕਿਰਪਾ ਤੇ ਬਹੋਰ ਨਕਤ ਹੂੰ ਧਾਇਉ ਰਹਿਤ ਉਪਾਦ ਸਮਾਦ ਸੁਖ ਆਸਨ ਭਗਤ ਵਛਲ ਗ੍ਰਹਿ ਪਾਏ ਹੋ ਨਾਦ ਬਨੋਦ ਕੋਡ ਅਨੰਦਾ ਸਹਜੀ ਸਹਜ ਸਮਾਇਉ ਕਰਨਾ ਆਪ ਕਰਾਮ ਨੇ ਆਪੇ ਕਹੋ ਨਾਨਕ ਆਪ ਆਪਾਇਉ ਸਾਰੀ ਮਹੱਲਾ 5ਵਾਂ અમૃત નામ મનહ આધારુ જિન દિયા તિસ કહે કુરબાન ગુરપૂરે નમશકારો રહાઉ બૂજી તૃષ્ણા સહજ સુહેલા કામ ક્રોધ બખજારુ આય ના જાય બસૈ એ ઠાહર જહ આસન નરંકારુ એકે પ્રગટે એકે ગુપ્તા એકે તુંદુકારો ਆਦਮਾ ਦੇ ਅੰਤ ਪ੍ਰਭ ਸੋਈ ਕਹ ਨਾਨਕ ਸਾਚ ਬੀਚਾਰੂ ਸਾਰੰਗ ਮਹੱਲਾ ਪੰਜਵਾਂ